ਮੈਂ ਹੁਸ਼ਿਆਰਪੁਰ ਤੋਂ ਆਉਂਦਾ ਜੀ।
ਕਿਆ ਬਾਤ ਹੈ।
ਸਮਾਂ ਹਰੇਕ ਐਤਵਾਰ ਨੂੰ ਮੇਰੀ ਫ੍ਰੀ ਗੱਡੀ ਆਉਂਦੀ ਆ, ਮੈਂ ਫ੍ਰੀ ਸੇਵਾ ਲਈ ਆ। ਜਿੰਨੀ ਗਰਮੀ ਓਨਾ ਆਨੰਦ ਆਉਂਦਾ ਜੀ। ਜੇ ਤਾਂ ਨੰਗੇ ਪੈਰੀਂ ਆਈਦਾ, ਮੈਂ ਕਿਹਾ ਜਦ ਪੈਰ ਵੀ ਕਿਤੇ ਕੁਛ ਵੀ ਨਹੀਂ, ਬਿਲਕੁਲ ਬੜੀ ਕਿਰਪਾ ਬਾਬਾ। ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਦਿੰਦੇ ਆ ਜੀ।
ਬਾਬਾ ਜੀ, ਇੰਨੀ ਗਰਮੀ ਹੈ ਲੇਕਿਨ ਸੰਗਤਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਉਤਸ਼ਾਹ ਦੀ ਕਮੀ ਨਹੀਂ ਹੈ।
No problem.
ਬਿਲਕੁਲ, ਕਹਿੰਦੇ ਗੁਰਬਾਣੀ ਸੁਣਨ ਲਈ, ਜਾਪ ਕਰਨ ਲਈ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ।
ਯੈਸ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸੰਗਤਾਂ ਰਲ ਮਿਲ ਕੇ ਹਾਜ਼ਰੀ ਭਰਦੀਆਂ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ।
ਸੋ ਜ਼ਰੂਰ, ਬਿਲਕੁਲ ਕਹਿੰਦੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਵੱਡੀ ਸੇਵਾ ਜਿਹੜੀ ਖੱਟ ਰਹੇ ਨੇ ਬਾਬਾ ਜੀ ਹੋਣੀ, ਪੱਖੇ ਦੀ ਸੇਵਾ ਝੱਲ ਕੇ ਸੰਗਤਾਂ ਨੂੰ। ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਆ ਰਹੀਆਂ ਨੇ ਨਤਮਸਤਕ ਹੋਣ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਹੁਸ਼ਿਆਰਪੁਰ ਤੋਂ ਆਉਂਦਾ ਜੀ।
ਕਿਆ ਬਾਤ ਹੈ ਜੀ।
ਸਮਾਂ ਹਰੇਕ ਐਤਵਾਰ ਨੂੰ ਮੇਰੀ ਫ੍ਰੀ ਗੱਡੀ ਆਉਂਦੀ ਆ, ਮੈਂ ਫ੍ਰੀ ਸੇਵਾ ਲਈ ਆ ਗੱਡੀ।
ਕਿਆ ਬਾਤ ਹੈ ਬਾਬਾ ਜੀ।
ਜਿੰਨੀ ਗਰਮੀ ਓਨਾ ਆਨੰਦ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਕਿਉਂਕਿ ਕਹਿੰਦੇ ਸੰਗਤ ਨੂੰ ਨਹੀਂ ਗਰਮੀ ਲੱਗਦੀ, ਗੁਰਬਾਣੀ ਕਹਿੰਦੇ ਹਿਰਦੇ ਨੂੰ ਇੰਨੀ ਠੰਡ ਪਾਉਂਦੀ ਹੈ।
ਗਰਮੀ ਹੈ ਹੀ ਨਹੀਂ ਸੀ, ਗਰਮੀ ਲੱਗਦੀ ਨਹੀਂ ਆ। ਜੇ ਤਾਂ ਨੰਗੇ ਪੈਰੀਂ ਆਈਦਾ, ਮੈਂ ਕਿਹਾ ਜਦ ਪੈਰ ਵੀ ਕਿਤੇ ਕੁਛ ਵੀ ਨਹੀਂ, ਬਿਲਕੁਲ ਬੜੀ ਕਿਰਪਾ ਬਾਬਾ ਜੀ ਦੀ।
ਤੁਸੀਂ ਫਿਰ ਬਾਬਾ ਦੀਪ ਸਿੰਘ ਜੀ ਕੋਲ ਲੈ ਕੇ ਜਾਣਾ ਵਾ।
ਮੈਂ ਉਹ ਦਿੰਦੇ ਅਸੀਂ ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਦਿੰਦੇ ਆ ਜੀ।
ਬਿਲਕੁਲ ਬਿਲਕੁਲ, ਕਹਿੰਦੇ ਨੇ ਜਿਹੜਾ ਕਹਿੰਦੇ ਬਿਨਾਂ ਮੰਗੇ ਉਹ ਮੁਰਾਦਾਂ ਇੱਥੇ ਪੂਰੀਆਂ ਹੋ ਰਹੀਆਂ ਨੇ। ਸੰਗਤਾਂ ਬੈਠੀਆਂ ਨੇ, ਮਾਤਾਵਾਂ ਭੈਣਾਂ ਬੈਠੀਆਂ। ਮਾਤਾ ਜੀ, ਗਰਮੀ ਬਹੁਤ ਹੈ ਲੇਕਿਨ ਫਿਰ ਵੀ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਚੁਪਹਿਰਾ ਸਾਹਿਬ ਨੂੰ ਲੈ ਕੇ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਉੱਥੇ ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਦਿਲੋਂ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ ਜੀ।
ਹਾਂਜੀ।
ਸੋ ਜ਼ਰੂਰ ਕਹਿੰਦੇ ਵਧੀਆ ਮਹਿਸੂਸ ਹੁੰਦਾ ਵਾ। ਇੱਥੇ ਛੋਟੇ ਛੋਟੇ ਜਿਹੜੇ ਬੱਚੇ ਵੀ ਸੇਵਾ ਕਰਦੇ ਪਏ ਆ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ?
ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ ਹੈ, ਕਹਿੰਦੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੋਂ ਦਰ ਤੋਂ।
ਹਾਂਜੀ, ਪੂਰੀਆਂ।
ਗਰਮੀ ਨਹੀਂ ਮਹਿਸੂਸ ਹੁੰਦੀ ਫਿਰ?
ਨੋ।
ਬਾਬਾ ਜੀ, ਇੰਨੀ ਗਰਮੀ ਹੈ ਲੇਕਿਨ ਸੰਗਤਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਉਤਸ਼ਾਹ ਦੀ ਕਮੀ ਨਹੀਂ ਹੈ।
No problem.
ਬਿਲਕੁਲ, ਕਹਿੰਦੇ ਗੁਰਬਾਣੀ ਸੁਣਨ ਲਈ, ਜਾਪ ਕਰਨ ਲਈ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ।
ਯੈਸ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸੰਗਤਾਂ ਰਲ ਮਿਲ ਕੇ ਹਾਜ਼ਰੀ ਭਰਦੀਆਂ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ।
ਸੋ ਜ਼ਰੂਰ, ਬਿਲਕੁਲ ਕਹਿੰਦੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਵੱਡੀ ਸੇਵਾ ਜਿਹੜੀ ਖੱਟ ਰਹੇ ਨੇ ਬਾਬਾ ਜੀ ਹੋਣੀ, ਪੱਖੇ ਦੀ ਸੇਵਾ ਝੱਲ ਕੇ ਸੰਗਤਾਂ ਨੂੰ। ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਆ ਰਹੀਆਂ ਨੇ ਨਤਮਸਤਕ ਹੋਣ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਹੁਸ਼ਿਆਰਪੁਰ ਤੋਂ ਆਉਂਦਾ ਜੀ।
ਕਿਆ ਬਾਤ ਹੈ ਜੀ।
ਸਮਾਂ ਹਰੇਕ ਐਤਵਾਰ ਨੂੰ ਮੇਰੀ ਫ੍ਰੀ ਗੱਡੀ ਆਉਂਦੀ ਆ, ਮੈਂ ਫ੍ਰੀ ਸੇਵਾ ਲਈ ਆ ਗੱਡੀ।
ਕਿਆ ਬਾਤ ਹੈ ਬਾਬਾ ਜੀ।
ਜਿੰਨੀ ਗਰਮੀ ਓਨਾ ਆਨੰਦ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਕਿਉਂਕਿ ਕਹਿੰਦੇ ਸੰਗਤ ਨੂੰ ਨਹੀਂ ਗਰਮੀ ਲੱਗਦੀ, ਗੁਰਬਾਣੀ ਕਹਿੰਦੇ ਹਿਰਦੇ ਨੂੰ ਇੰਨੀ ਠੰਡ ਪਾਉਂਦੀ ਹੈ।
ਗਰਮੀ ਹੈ ਹੀ ਨਹੀਂ ਸੀ, ਗਰਮੀ ਲੱਗਦੀ ਨਹੀਂ ਆ। ਜੇ ਤਾਂ ਨੰਗੇ ਪੈਰੀਂ ਆਈਦਾ, ਮੈਂ ਕਿਹਾ ਜਦ ਪੈਰ ਵੀ ਕਿਤੇ ਕੁਛ ਵੀ ਨਹੀਂ, ਬਿਲਕੁਲ ਬੜੀ ਕਿਰਪਾ ਬਾਬਾ ਜੀ ਦੀ।
ਤੁਸੀਂ ਫਿਰ ਬਾਬਾ ਦੀਪ ਸਿੰਘ ਜੀ ਕੋਲ ਲੈ ਕੇ ਜਾਣਾ ਵਾ।
ਮੈਂ ਉਹ ਦਿੰਦੇ ਅਸੀਂ ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਦਿੰਦੇ ਆ ਜੀ।
ਬਿਲਕੁਲ ਬਿਲਕੁਲ, ਕਹਿੰਦੇ ਨੇ ਜਿਹੜਾ ਕਹਿੰਦੇ ਬਿਨਾਂ ਮੰਗੇ ਉਹ ਮੁਰਾਦਾਂ ਇੱਥੇ ਪੂਰੀਆਂ ਹੋ ਰਹੀਆਂ ਨੇ। ਸੰਗਤਾਂ ਬੈਠੀਆਂ ਨੇ, ਮਾਤਾਵਾਂ ਭੈਣਾਂ ਬੈਠੀਆਂ। ਮਾਤਾ ਜੀ, ਗਰਮੀ ਬਹੁਤ ਹੈ ਲੇਕਿਨ ਫਿਰ ਵੀ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਚੁਪਹਿਰਾ ਸਾਹਿਬ ਨੂੰ ਲੈ ਕੇ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਉੱਥੇ ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਦਿਲੋਂ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ ਜੀ।
ਹਾਂਜੀ।
ਸੋ ਜ਼ਰੂਰ ਕਹਿੰਦੇ ਵਧੀਆ ਮਹਿਸੂਸ ਹੁੰਦਾ ਵਾ। ਇੱਥੇ ਛੋਟੇ ਛੋਟੇ ਜਿਹੜੇ ਬੱਚੇ ਵੀ ਸੇਵਾ ਕਰਦੇ ਪਏ ਆ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ?
ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ ਹੈ, ਕਹਿੰਦੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੋਂ ਦਰ ਤੋਂ।
ਹਾਂਜੀ, ਪੂਰੀਆਂ।
ਗਰਮੀ ਨਹੀਂ ਮਹਿਸੂਸ ਹੁੰਦੀ ਫਿਰ?
ਨੋ।